ਕਬੂਤਰਾਂ ਨੂੰ ਖਾਣਾ ਖਵਾਉਣ ਦੇ ਬਦਲੇ ਇੱਕ ਔਰਤ ਨੂੰ 2 ਲੱਖ ਤੋਂ ਵੱਧ ਭਾਰੀ ਜੁਰਮਾਨਾ ਦੇਣਾ ਪਿਆ। ਅਕਸਰ ਭਾਰਤ ਦੇ ਵਸਨੀਕ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਵਸ ਜਾਂਦੇ ਨੇ, ਪਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਜੋ ਕਿ ਕਾਨੂੰਨ ਬਣਾਏ ਹੁੰਦੇ ਨੇ, ਉਹ ਭਾਰਤੀ ਮੂਲ ਦੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਤੇ ਅਜਿਹੇ ਦੇ ਵਿੱਚ ਕੁਝ ਉਹ ਅਜਿਹੇ ਕੰਮ ਕਰਦੇ ਨੇ। ਹਾਲਾਂਕਿ ਭਾਰਤ ਦੇ ਵਿੱਚ ਕਬੂਤਰ ਹੋਵੇ, ਪਸ਼ੂ ਪੰਛੀ ਜਾਂ ਫਿਰ ਗਾਂ ਹੋਣ ਜਾਂ ਫਿਰ ਕੁੱਤੇ ਹੋਣ, ਉਹਨਾਂ ਨੂੰ ਖਾਣਾ ਖਵਾਉਣਾ ਧਰਮ ਦਾ ਕੰਮ ਮੰਨਿਆ ਜਾਂਦਾ ਹੈਗਾ ਤੇ ਭਾਰਤ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਕਬੂਤਰਾਂ ਨੂੰ ਖਾਣਾ, ਕਬੂਤਰਾਂ ਨੂੰ ਦਾਣਾ ਦੇਣਾ ਇਹ ਆਮ ਗੱਲ ਹੁੰਦੀ ਹੈ ਤੇ ਬਹੁਤ ਚੰਗੀ ਗੱਲ ਵੀ ਮੰਨੀ ਜਾਂਦੀ ਹੈ, ਕਿਉਂਕਿ ਜਿੱਥੇ ਪਸ਼ੂ ਪੰਛੀਆਂ ਦਾ ਪੇਟ ਪਾਲਣਾ ਕਿਸੇ ਵੱਡੇ ਧਰਮ ਤੋਂ ਘੱਟ ਨਹੀਂ ਹੈ। ਪਰ ਸਿੰਗਾਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਸਿੰਗਾਪੁਰ ਦੇ ਵਿੱਚ 71 ਸਾਲਾਂ ਦੀ ਭਾਰਤੀ ਮੂਲ ਦੀ ਔਰਤ ਦੇ ਖਿਲਾਫ ਤੁਹਾਨੂੰ ਦੱਸ ਦਈਏ ਕਿ ਭਾਰੀ ਜੁਰਮਾਨਾ ਲੱਗਿਆ। ਕਿਹਾ ਜਾ ਰਿਹਾ ਹੈਗਾ ਕਿ ਉਸਨੇ 9 ਵਾਰ ਇਹ ਅਪਰਾਧ ਕੀਤਾ ਹੈਗਾ। ਤਾਂ ਬਾਹਰਲੇ ਮੁਲਕਾਂ ਦੇ ਵਿੱਚ ਜੋ ਕਿ ਅਲੱਗ ਕਾਨੂੰਨ ਜਿਹੜੇ ਕਿ ਬਣਾਏ ਜਾਂਦੇ ਨੇ, ਕਬੂਤਰਾਂ ਨੂੰ ਖਾਣਾ ਖਵਾਉਣਾ ਉਸ ਨੂੰ ਇੰਨਾ ਭਾਰੀ ਪੈ ਗਿਆ ਕਿ ਉਸ ਨੂੰ ਹੁਣ ਲੱਖਾਂ ਰੁਪਏ ਦਾ ਜੁਰਮਾਨਾ ਜਿਹੜਾ ਕਿ ਭਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਸਿੰਗਾਪੁਰ ਦੇ ਵਿੱਚ ਇੱਕ 71 ਸਾਲਾਂ ਭਾਰਤੀ ਮੂਲ ਦੀ ਔਰਤ ਨੂੰ ਬੁੱਧਵਾਰ ਯਾਨੀ ਕਿ ਬੀਤੇ ਦਿਨ ਹੀ ਬਿਨਾਂ ਇਜਾਜ਼ਤ ਜੰਗਲੀ ਪੰਛੀਆਂ ਨੂੰ ਖਵਾਉਣ ਦੇ ਲਈ 3200 ਸਿੰਗਾਪੁਰ ਡਾਲਰ ਲਗਭਗ, ਯਾਨੀ ਕਿ ਗੱਲ ਕੀਤੀ ਜਾਵੇ ਤਾਂ 2518 ਅਮਰੀਕੀ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਇਹ ਘਟਨਾ ਸ਼ਹਿਰ ਦੇ ਸਭ ਤੋਂ ਪੁਰਾਣੇ ਹਾਊਸਿੰਗ ਅਸਟੇਟਾਂ ਦੇ ਵਿੱਚੋਂ ਇੱਕ ਟੋਆ ਪਯੋਗ ਦੇ ਵਿੱਚ ਵਾਪਰੀ, ਜਿੱਥੇ ਕਿ ਔਰਤ ਨੇ ਲਗਭਗ 6 ਮਹੀਨਿਆਂ ਦੇ ਵਿੱਚ 9 ਵਾਰ ਕਬੂਤਰਾਂ ਨੂੰ ਅਨਾਜ ਜਾਂ ਫਿਰ ਰੋਟੀ ਖਵਾਈ ਹੈ। ਤਾਂ ਗੱਲ ਸੀਗੀ ਵੀ ਔਰਤ ਉੱਥੇ ਦਾ ਕਾਨੂੰਨ ਤੋੜ ਰਹੀ ਸੀ। ਤਾਂ ਸਿੰਗਾਪੁਰ ਦੀ ਨਾਗਰਿਕ ਅਤੇ ਬਲਾਕ 62B, ਲੋਰੰਗ 4, ਟੋਆ ਪਯੋਗ ਦੀ ਵਸਨੀਕ ਸਮੁੰਗਨਾਥਨ ਸ਼ਮਾਲਾ ਨੇ ਜੰਗਲੀ ਜੀਵ ਐਕਟ ਦੇ ਤਹਿਤ ਚਾਰ ਦੋਸ਼ਾਂ ਦੇ ਲਈ ਦੋਸ਼ੀ ਮੰਨਿਆ ਹੈ। ਤਾਂ ਅਦਾਲਤ ਦੇ ਵੱਲੋਂ ਪੰਜ ਹੋਰ ਸਮਾਨ ਦੋਸ਼ਾਂ ਦੇ ਉੱਤੇ ਵੀ ਵਿਚਾਰ ਕੀਤਾ ਜਾ ਰਿਹਾ ਹੈਗਾ। ਨੈਸ਼ਨਲ ਪਾਰਕਸ ਬੋਰਡ ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਹੈਗਾ ਕਿ ਸ਼ਮਾਲਾ ਜਾਣਬੁੱਝ ਕੇ ਕਾਨੂੰਨ ਤੋੜ ਰਹੀ ਸੀ, ਕਿਉਂਕਿ ਉਸ ਨੂੰ ਪਹਿਲਾਂ ਹੀ ਇਸ ਅਪਰਾਧ ਲਈ ਦੋਸ਼ੀ ਠਹਿਰਾਇਆ ਜਾ ਚੁੱਕਿਆ, ਯਾਨੀ ਕਿ ਇਹ ਅਪਰਾਧ ਉਹ ਮਹਿਲਾ ਬਾਰ-ਬਾਰ ਕਰ ਰਹੀ ਸੀ। ਤਾਂ 2025 ਦੇ ਵਿੱਚ ਵੀ ਜੋ ਕਿ ਉਸ ਨੂੰ ਜੁਰਮਾਨਾ ਹੋਇਆ ਸੀਗਾ। ਕੁਝ ਮੀਡੀਆ ਰਿਪੋਰਟਾਂ ਦੇ ਅਨੁਸਾਰ ਮਈ 2025 ਦੇ ਵਿੱਚ ਵੀ ਦੱਸ ਦਈਏ ਕਿ ਸ਼ਮਾਲਾ ਨੂੰ ਟੋਆ ਪਯੋਗ ਦੇ ਵਿੱਚ ਆਪਣੇ ਅਪਾਰਟਮੈਂਟ ਦੇ ਨੇੜੇ ਜੰਗਲੀ ਪਸ਼ੂਆਂ ਨੂੰ ਖਵਾਉਣ, ਜੋ ਕਿ ਪੰਛੀਆਂ ਨੂੰ ਖਵਾਉਣ ਦੇ ਲਈ ਐਨ ਪਾਰਕਸ ਦੇ ਕਬੂਤਰ ਫੜਨ ਦੇ ਕਾਰਜ ਦੇ ਵਿੱਚ ਰੁਕਾਵਟ ਪਾਉਣ ਦੇ ਲਈ 1200 ਸਿੰਗਾਪੁਰੀ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਸੀਗਾ। ਤੇ ਉਸ ਸਮੇਂ ਉਸਨੇ ਅਦਾਲਤ ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਉਹ ਦੁਬਾਰਾ ਅਜਿਹਾ ਨਹੀਂ ਕਰੇਗੀ, ਪਰ ਸਿਰਫ ਇੱਕ ਮਹੀਨੇ ਦੇ ਅੰਦਰ ਉਹ ਆਪਣੀ ਪੁਰਾਣੀ ਆਦਤ ਦੇ ਵਿੱਚ ਵਾਪਸ ਆ ਗਈ ਤੇ ਔਰਤ ਨੇ ਕਰੀਬ ਨੌ ਵਾਰ ਇਹ ਅਪਰਾਧ ਕੀਤਾ। ਤਾਂ ਨੈਸ਼ਨਲ ਪਾਰਕਸ ਬੋਰਡ ਦੇ ਵਕੀਲ ਨੇ ਕਿਹਾ ਹੈਗਾ ਕਿ ਦੋਸ਼ੀ ਤੁਹਾਡੇ ਸਾਹਮਣੇ ਇੱਕ ਵਾਰ ਵਾਰ-ਵਾਰ ਜੋ ਕਿ ਅਪਰਾਧੀ ਦੇ ਵਜੋਂ ਖੜਾ ਹੈਗਾ। ਉਸਨੇ ਲਗਾਤਾਰ ਕਾਨੂੰਨ ਦੀ ਉਲੰਘਣਾ ਕੀਤੀ ਹੈ ਤੇ ਉਸਨੇ ਅਦਾਲਤ ਨੂੰ ਦੱਸਿਆ ਹੈਗਾ ਕਿ ਜੁਲਾਈ 2025 ਦੇ ਵਿੱਚ ਅਤੇ ਜਨਵਰੀ 2026 ਦੇ ਵਿਚਕਾਰ ਸ਼ਾਮਲਾ ਨੇ ਨੌ ਵਾਰ ਅਪਰਾਧ ਦੁਹਰਾਇਆ ਹੈਗਾ, ਜਿਸ ਦੇ ਵਿੱਚ ਰਾਤ ਨੂੰ ਕਬੂਤਰਾਂ ਨੂੰ ਜੋ ਕਿ ਖੁਆਉਣ ਦਾ ਵੀ ਸ਼ਾਮਿਲ ਸੀਗਾ। ਤਾਂ ਜੇਕਰ ਗੱਲ ਕੀਤੀ ਜਾਵੇ ਕਿ ਔਰਤ ਦੇ ਖੋਖਲੇ ਵਾਅਦੇ ਦੇ ਬਾਰੇ, ਤਾਂ ਨੈਸ਼ਨਲ ਪਾਰਕਸ ਬੋਰਡ ਦੇ ਅਧਿਕਾਰੀਆਂ ਨੇ ਵੀਡੀਓ ਫੁਟੇਜ ਵੀ ਦਿਖਾਈ ਹੈ, ਜਿਸ ਦੇ ਵਿੱਚ ਇਹ ਸਾਬਤ ਹੁੰਦਾ ਹੈਗਾ ਕਿ ਕਬੂਤਰਾਂ ਦੇ ਝੁੰਡ ਦੇ ਉਸ ਦੇ ਆਲੇ ਦੁਆਲੇ ਇਕੱਠ ਹੋਣਗੇ। ਸਰਕਾਰੀ ਵਕੀਲ ਨੇ ਸ਼ਾਮਲਾ ਦੀ ਉਮਰ ਦਾ ਹਵਾਲਾ ਦਿੱਤਾ ਹੈ, ਪਰ ਜ਼ੋਰ ਦੇ ਕੇ ਕਿਹਾ ਹੈਗਾ ਕਿ ਉਸ ਦੇ ਖਾਲੀ ਵਾਅਦੇ ਦਰਸਾਉਂਦੇ ਨੇ ਕਿ ਸਿਰਫ ਇੱਕ ਮਹੱਤਵਪੂਰਨ ਵਿੱਤੀ ਜੁਰਮਾਨਾ ਹੀ ਉਸ ਨੂੰ ਰੋਕ ਸਕਦਾ ਹੈ। ਉਸਨੇ ਪ੍ਰਤੀ ਚਾਰਜ 800 ਤੋਂ 1000 ਸਿੰਗਾਪੁਰ ਡਾਲਰ ਦਾ ਜੁਰਮਾਨਾ ਮੰਗਿਆ ਹੈ। ਤਾਂ ਜੰਗਲੀ ਜੀਵ ਐਕਟ ਦੇ ਤਹਿਤ ਬਿਨਾਂ ਲਿਖਤੀ ਇਜਾਜ਼ਤ ਦੇ ਜੰਗਲੀ ਜਾਨਵਰਾਂ ਨੂੰ ਜਾਣਬੁੱਝ ਕੇ ਖੁਆਉਣ ਦੇ ਵਾਰ-ਵਾਰ ਅਪਰਾਧ ਕਰਨ ਦੇ ਉੱਤੇ ਪ੍ਰਤੀ ਚਾਰਜ ਵੱਧ ਤੋਂ ਵੱਧ ਸਿੰਗਾਪੁਰੀ ਡਾਲਰ, ਜੋ ਕਿ ਦੱਸ ਦਈਏ ਕਿ 10,000 ਦਾ ਜੁਰਮਾਨਾ ਜਿਹੜਾ ਕਿ ਹੋ ਸਕਦਾ ਹੈਗਾ। ਪਰ ਸ਼ਾਮਲਾ ਜੋ ਕਿ ਬਿਨਾਂ ਵਕੀਲ ਦੇ ਅਦਾਲਤ ਦੇ ਵਿੱਚ ਪੇਸ਼ ਹੋਈ ਤੇ ਉਸਨੇ ਬੇਨਤੀ ਕੀਤੀ ਕਿ ਜੁਰਮਾਨਾ 1000 ਸਿੰਗਾਪੁਰੀ ਡਾਲਰ ਅਤੇ 2000 ਸਿੰਗਾਪੁਰੀ ਡਾਲਰ ਦੇ ਵਿਚਕਾਰ ਹੋਵੇ। ਉਸਨੇ ਕਿਹਾ ਹੈਗਾ ਕਿ ਉਹ ਬੇਰੁਜ਼ਗਾਰ ਹੈ, ਉਸ ਕੋਲ ਡਾਕਟਰੀ ਬੀਮੇ ਦੀ ਘਾਟ ਹੈ ਅਤੇ ਬਾਕੀ ਰਕਮ ਕਮਿਊਨਿਟੀ ਸੇਵਾ ਦੇ ਰਾਹੀਂ ਅਦਾ ਕਰਨ ਦੀ ਕੋਸ਼ਿਸ਼ ਕਰੇਗੀ। ਅੰਤਿਮ ਫੈਸਲਾ ਸੁਣਨ ਤੋਂ ਬਾਅਦ ਉਸਨੇ ਐਲਾਨ ਕੀਤਾ ਕਿ ਉਹ ਉਸੇ ਦਿਨ ਪੂਰਾ ਜੁਰਮਾਨਾ ਅਦਾ ਕਰੇਗੀ। ਤਾਂ ਸਿੰਗਾਪੁਰ ਦੇ ਵਿੱਚ ਕਬੂਤਰਾਂ ਨੂੰ ਖੁਆਉਣਾ ਮਨ੍ਹਾ ਹੈ। ਜੀ ਹਾਂ, ਸਿੰਗਾਪੁਰ ਦੇ ਵਿੱਚ ਕਬੂਤਰਾਂ ਨੂੰ ਖਾਣਾ ਖੁਆਉਣਾ ਵਰਜਿਤ ਹੈ, ਕਿਉਂਕਿ ਇਸ ਦੇ ਨਾਲ ਪੰਛੀਆਂ ਦੀ ਬੇਕਾਬੂ ਆਬਾਦੀ ਵੱਧਦੀ ਹੈ, ਜੋ ਕਿ ਬਿਮਾਰੀਆਂ ਫੈਲਾ ਸਕਦੀ ਹੈ, ਤਾਂ ਜਾਇਦਾਦ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਜਨਤਕ ਸਫਾਈ ਵਿੱਚ ਵਿਘਨ ਪਾ ਸਕਦੀ ਹੈ। ਤੇ ਨੈਸ਼ਨਲ ਪਾਰਕਸ ਬੋਰਡ ਸ਼ਹਿਰੀ ਵਾਤਾਵਰਣ ਅਤੇ ਜੰਗਲੀ ਜੀਵਾਂ ਦੇ ਵਿਚਕਾਰ ਸੰਤੁਲਨ ਬਣਾਈ ਰੱਖਣ ਦੇ ਲਈ ਅਜਿਹੇ ਮਾਮਲਿਆਂ ਦੇ ਉੱਤੇ ਨਿਯਮਿਤ ਤੌਰ ਦੇ ਉੱਤੇ ਕਾਰਵਾਈ ਜੋ ਕਿ ਕਰਦਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਸਿੰਗਾਪੁਰ ਦੇ ਵਿੱਚ ਕਬੂਤਰਾਂ ਨੂੰ ਖਾਣਾ ਖਵਾਉਣਾ ਉਸ ਔਰਤ ਨੂੰ ਮਹਿੰਗਾ ਪੈ ਗਿਆ। ਅਦਾਲਤ ਦੇ ਵੱਲੋਂ ਭਾਰਤੀ ਮੂਲ ਦੇ ਇਸ ਔਰਤ ਦੇ ਉੱਤੇ ਭਾਰੀ ਜੁਰਮਾਨਾ ਜਿਹੜਾ ਕਿ ਲਗਾਇਆ ਗਿਆ ਹੈ। ਜੇਕਰ ਤੁਹਾਨੂੰ ਦੱਸ ਦਈਏ ਕਿ ਇਸ ਡਾਲਰ ਦੀ ਭਾਰਤੀ ਪੈਸਾ ਦੇ ਵਿੱਚ ਗੱਲ ਕੀਤੀ ਜਾਵੇ ਤਾਂ 2,27,556 ਰੁਪਏ ਦਾ ਇਹ ਜੁਰਮਾਨਾ ਇਸ 71 ਸਾਲਾ ਭਾਰਤੀ ਮੂਲ ਦੀ ਔਰਤ ਦੇ ਉੱਤੇ ਲਗਾਇਆ ਗਿਆ।